Dainik Savera T V ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਅ jammu kashmir ਦੇ Kulgam ਦੇ ਵਿੱਚ ਅ, ਟੈਰਰਿਸਟਾਂ ਨਾਲ ਮੁੱਠਭੇੜ ਦੇ ਵਿੱਚ punjab ਦੇ ਦੋ ਨੌਜਵਾਨ ਸ਼ਹੀਦ ਹੋ ਚੁੱਕੇ ਨੇ। ਇੱਕ ਨੌਜਵਾਨ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦਾ ਰਹਿਣ ਵਾਲਾ ਸੀ ਹਰਮਿੰਦਰ ਸਿੰਘ ਅਤੇ ਦੂਸਰਾ ਨੌਜਵਾਨ ਸਮਰਾਲਾ ਦੇ ਪਿੰਡ Manupur ਦਾ ਅ, Pritpal Singh, ਜਿਸ ਦੀ ਮਹਿਜ਼ ਛੱਬੀ ਸਾਲ ਦੀ ਉਮਰ ਸੀ, ਉਹ ਸ਼ਹੀਦ ਹੋਏ। ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਪਿੰਡ ਦੇ ਵਿੱਚ ਅ, ਅ, ਇੱਕ ਵਾਰੀ ਅ, ਅੰਤਿਮ ਦੀਦਾਰ ਕਰਨ ਵਾਸਤੇ ਅ, ਲਿਜਾਇਆ ਜਾ ਰਿਹਾ। ਔਰ ਦੱਸ ਦਈਏ ਕਿ ਰੱਖੜੀ ਵਾਲੇ ਦਿਨ ਸੁਬਾਹ ਤੜਕੇ ਸਾਰ ਹੀ ਅ, ਘਰ ਦੇ ਵਿੱਚ ਫੋਨ ਆਉਂਦਾ ਕਿ Pritpal Singh ਜੀ ਸ਼ਹੀਦ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ Pritpal Singh ਜੀ ਦੀ ਛੇ ਚਾਰ ਮਹੀਨੇ ਪਹਿਲਾਂ ਹੀ ਉਹਨਾਂ ਦੀ ਜਿਹੜੀ ਸ਼ਾਦੀ ਹੋਈ ਸੀ ਔਰ ਉਹਨਾਂ ਨੇ ਛੁੱਟੀ ਆਉਣਾ ਸੀ ਦੀਵਾਲੀ ਦੇ ਸਮੇਂ। ਔਰ ਪਰ ਤੁਹਾਨੂੰ ਦੱਸ ਦਿੰਨੇ ਆ, ਤਸਵੀਰਾਂ ਤੁਹਾਡੇ ਸਾਹਮਣੇ ਨੇ, ਪਿੰਡ Manupur ਦੀਆਂ ਇਹ ਤਸਵੀਰਾਂ ਨੇ। ਪਰ ਤਿਰੰਗੇ ਦੇ ਵਿੱਚ ਲਿਪਟ ਕੇ ਪਿੰਡ ਵਿੱਚ ਪਹੁੰਚੇ ਨੇ ਔਰ ਪਿੰਡ ਦੇ ਹਰ ਇੱਕ ਵਿਅਕਤੀ ਦੀ ਜਿਹੜੀ ਅੱਖ ਨਮ ਔਰ ਅੰਤਿਮ ਜਿਹੜੀ ਆ ਸ਼ਰਧਾਂਜਲੀ ਲਈ ਪਿੰਡ ਦੇ ਵਿੱਚ ਇੱਕ ਚੱਕਰ Pritpal Singh ਜੀ ਦੀ ਮ੍ਰਿਤਕ ਦੇਹ ਦਾ ਲਗਵਾਇਆ ਜਾ ਰਿਹਾ ਔਰ ਇਸ ਤੋਂ ਬਾਅਦ ਸਰਕਾਰੀ ਸਨਮਾਨਾਂ ਦੇ ਨਾਲ ਅ, Pritpal Singh ਜੀ ਦਾ ਸੰਸਕਾਰ ਪਿੰਡ Manupur ਵਿਖੇ ਕੀਤਾ ਜਾਵੇਗਾ। ਆ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ dainik savera T V ਦੇ ਨਾਲ ਔਰ ਮੌਕੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। Pritpal Singh ਜੀ ਦਾ ਪੂਰੇ ਸਨਮਾਨ ਦੇ ਨਾਲ ਜਿਹੜਾ ਸੰਸਕਾਰ ਪਿੰਡ Manupur ਵਿਖੇ ਕੀਤਾ ਜਾਣਾ ਔਰ ਗਾਰਡ ਆਫ ਆਨਰ ਆ ਜਿਹੜਾ ਉਹ ਵੀ ਦਿੱਤਾ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਦੀ ਭੀੜ ਆ ਔਰ ਹਰ ਇੱਕ ਦੇ ਆ ਜਿਹੜਾ ਔਰ ਜਿਹੜੀ ਅ- ਲੋਕਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਸ ਦੇ ਅੰਤਿਮ ਦਰਸ਼ਨ ਕਰਨ ਲਈ ਪਿੰਡ ਦਾ ਹਰ ਇੱਕ ਵਿਅਕਤੀ ਲਾਸਟ ਜਿਹੜੀ ਅ, ਹੈਗੀ ਆ ਉਹਦੇ ਵਿੱਚ ਸ਼ਾਮਲ ਹੋਏ ਆ, ਉਹ ਚਾਹੇ ਬੱਚਾ ਹੋਵੇ ਚਾਹੇ ਵੱਡਾ ਹੋਵੇ, ਸਾਰੇ ਸ਼ਾਮਲ ਹੋਏ ਨੇ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ।